ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਫਿਲੌਰ ਦੇ ਵੱਖ-ਵੱਖ ਗੁਰੂ ਘਰਾਂ 'ਚ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ, ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ, ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਮੁਹੱਲਾ ਕਾਜੀਆ ਫਿਲੌਰ, ਸ਼੍ਰੀ ਗੁਰੂ ਰਵਿਦਾਸ ਮੰਦਿਰ ਨੰਗਲ ਵਿਖੇ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਰਬੱਤ ਦੇ ਭਲੇ ਲਈ ਆਰੰਭੇ ਪਾਠਾਂ ਦੇ ਭੋਗ ਪਾਉਣ ਉਪਰੰਤ ਕੀਰਤੀ ਜਥਿਆਂ ਨੇ ਕੀਰਤਨ ਕਰ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਇਸ ਮੌਕੇ ਤੇ ਪ੍ਰਬੰਧਕਾਂ ਨੇ ਦਾਨੀ ਸੱਜਣਾ, ਸਹਿਯੋਗੀਆਂ ਅਤੇ ਪੱਤਰਕਾਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਬਾਬਾ ਗੁਲਾਬ ਸਿੰਘ, ਫਿਰੋਜ਼ ਖਾਨ ਅਤੇ ਹੋਰਨਾਂ ਕਲਾਕਾਰਾਂ ਨੇ ਆਪਣੀ ਸੁਰੀਲੀ ਆਵਾਜ਼ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜੋ ਬੋਲੇ ਸੋ ਨਿਰਭੈ। ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਪਰ ਇੱਕ ਵਾਰੀ ਜਿਹੜਾ ਸਤਿਗੁਰਾਂ ਦਾ ਜੈ ਘੋਸ਼ ਹੈ, ਉਹਨਾਂ ਦੇ ਨਾਮ ਦਾ ਜੈਕਾਰਾ ਹੈ ਨਾ, ਉਹ ਗੱਜ ਵੱਜ ਕੇ ਬੋਲਿਆ ਕਰੋ। ਇੰਨਾ ਵਧੀਆ ਜੈਕਾਰਾ ਮਿਲਿਆ ਹੋਇਆ ਆਪਾਂ ਨੂੰ, ਮਤਲਬ ਕੋਈ ਭੈ ਨਹੀਂ। ਤੇ ਜੇ ਤੁਸੀਂ ਭੈ 'ਚ ਬੈਠੇ ਹੋ ਹਲੇ ਵੀ, ਫਿਰ ਤੁਸੀਂ ਨਹੀਂ ਬੋਲਦੇ ਉੱਚੀ, ਪਰ ਜੇ ਤੁਸੀਂ ਬਿਨਾਂ ਕਿਸੇ ਡਰ ਤੋਂ ਬੈਠੇ ਹੋ, ਫਿਲੌਰ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ, ਸਤਿਗੁਰਾਂ ਨੇ ਰਹਿਮਤ ਕੀਤੀ ਹੋਈ ਹੈ।
ਐਸੀ ਲਾਲ ਤੁਝ ਨਾਮ ਦੇਵ ਕਬੀਰ ਲੋਚਨ। ਸਦਨਾ ਸੈਨ ਕਰੇ। ਹਰ ਜੀਉ ਤੇ ਹਰ ਜੀਉ ਤੇ ਐਸੀ ਲਾਲ ਤੁਝ ਐਸੀ ਲਾਲ ਤੁਝ ਐਸੀ ਲਾਲ।
ਤੁਝ ਬਿਨ ਤੁਝ ਬਿਨ ਤੁਝ ਬਿਨ ਕੌਣ ਕਰੇ।
ਕਾਫੀ ਦਾਨ ਵੀ ਕਰਦੇ ਨੇ ਤੇ ਉੱਥੇ ਜਿਹੜਾ ਗੁਰਦੁਆਰਾ ਸੈਕਰਾਮੈਂਟੋ ਜੀ ਕੈਨੇਡਾ ਵਿੱਚ ਨੇ। ਮਿਸਤਰੀ ਜੀ, ਸ਼੍ਰੀ ਬਲਵਿੰਦਰ ਕੌਰ ਜੀ, ਰੈਨਾ ਕੌਰ, ਸਤਪਾਲ ਘੁੰਮਣ ਜੀ ਤੋਂ, ਸੰਦੀਪ ਕੌਰ ਸਮਰਾਲੀ ਤੋਂ, ਰਾਣੀ ਸੰਦੀਪ ਕੌਰ ਸਮਰਾਲੀ ਤੇ ਸੋਨੀਆ ਮਨੋਜ ਮਨੋਜ ਕੁਮਾਰ ਦੀ ਸਿਸਟਰ।
ਸਾਧ ਸੰਗਤ ਜੀ, ਪੂਰੀ ਬੁੱਕ ਭਰ ਕੇ ਚੌਲਾਂ ਦੀ ਪਈ ਨਹੀਂ, ਕਹਿੰਦੇ ਚੌਲ ਚਿੱਪੀ ਚੋਂ ਬਾਹਰ ਉਛ ਇੱਕ ਅੱਧੀ ਬੁੱਕ, ਇੱਕਦਮ ਸਾਰੇ ਹੈਰਾਨ। ਗੋਰਖਨਾਥ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦੇ ਜੋੜੇ, ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਵਾਹ ਵਾਹ। ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਵਾਹ ਵਾਹ। ਲੋਕੀ ਕਹਿੰਦੇ।